ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ? ਸਭ ਆਪਣੇ ਘਰ 'ਚ ਵਧੀਆ ਹੋਗੇ, ਅਸੀਂ ਵੀ ਵਧੀਆ। ਤੇ ਜੀ ਨਵੇਂ ਦਿਨ ਦੀ ਸ਼ੁਰੂਆਤ ਹੋ ਗਈ ਹੈ ਜੀ, ਨਵਾਂ ਵਲੌਗ ਸ਼ੁਰੂ ਹੋ ਗਿਆ ਹੈ। ਆਪ ਸਭ ਦਾ welcome ਹੋ ਗਿਆ। ਇੱਧਰ ਮਾਲਤੀ ਭਾਂਡੇ ਮਾਂਜ ਰਹੀ ਸੀ ਤੇ ਇਸ ਤੋਂ ਬਾਅਦ ਇਹ ਕਰੇਗੀ ਆਪਣਾ ਝਾੜੂ ਪੋਚਾ, ਠੀਕ ਹੈ ਜੀ। ਤੇ ਬਸ ਜੀ, ਅੱਜ ਦਾ ਮੈਂ ਕੁਛ ਕੁਛ ਕੰਮ ਸਕਿਪ ਕਰਤਾ। ਮੈਂ ਕਿਹਾ ਸੀ ਨਾ ਕਿ ਰੌਨਕ ਨੇ ਉਹ ਸਵੇਰੇ ਨਾਸ਼ਤੇ 'ਚ ਵੀ ਉਹ ਖਾ ਲੈਂਦਾ ਹੈ ਪਨੀਰ ਭੁਰਜੀ ਤੇ ਕੁਲਚਾ, ਤੇ ਉਹੀ ਖਾ ਲੇਗਾ। ਤੇ ਬਸ ਜੀ, ਇੱਧਰ ਮਾਲਤੀ ਆਪਣਾ ਕੰਮ ਕਰ ਰਹੀ ਹੈ। ਤੇ ਅੱਜ ਮੈਂ ਲੰਚ ਲਈ ਹਜੇ ਕੁਛ ਵੀ ਨਹੀਂ ਸੋਚਿਆ ਤੇ ਮੈਂ ਕੀ ਬਣਾਉਣਾ ਹੈ ਤੇ ਕੀ ਕਰਨਾ ਹੈ, ਠੀਕ ਹੈ ਜੀ।
A few minutes later.
ਤੇ ਜੀ ਮਾਲਤੀ ਚਲੀ ਗਈ ਤੇ ਮੈਂ ਆਪ ਨੂੰ ਕਿਹਾ ਸੀ ਨਾ ਕਿ ਮੈਂ ਆਪ ਨੂੰ ਆਪਣੇ ਸੀਡਸ ਦਿਖਾਵਾਂਗੀ, ਤੇ ਮੈਂ ਆਪ ਨੂੰ ਆਪਣੇ ਨਾ ਸੀਡਸ ਦਿਖਾਨੀ ਆਂ ਕਿ ਮੈਂ ਕਿਹੜੇ ਖਾਨੀ ਆਂ, ਠੀਕ ਹੈ। ਤੇ ਮੇਰਾ ਰੋਜ਼ ਦਾ ਕੰਮ ਹੈ ਜੀ ਸਮਾਨ ਨੂੰ ਅੱਗੇ ਪਿੱਛੇ ਕਰਨਾ। ਹਾਏ ਹਾਏ, ਕਿੱਧਰ? ਨਹੀਂ, ਇਸ ਪਾਸੇ ਰੱਖਤੇ ਸਨ ਮੈਂ ਕੱਲ੍ਹ। ਹਾਂ, ਇਹ ਰੇ, ਮੈਂ ਉਸ ਪਾਸੇ ਨਹੀਂ ਰੱਖੇ, ਮੈਂ ਭੁੱਲ ਗਈ। ਇਹ ਵੇਖੋ, ਇਹ ਖਾਨੀ ਆਂ ਮੈਂ, ਇਹ ਰੇ ਪੰਪਕਿਨ ਸੀਡ, ਠੀਕ ਹੈ। ਤੇ ਇਹ ਖਾਨੀ ਆਂ ਮੈਂ ਅਲਸੀ, ਜਿਹਨੂੰ ਕੀ ਬੋਲਦੇ ਨੇ ਇੰਗਲਿਸ਼ ਹੀ ਮੈਨੂੰ ਪਤਾ ਨਹੀਂ, ਠੀਕ ਹੈ। ਤੇ ਨਾਲ ਇਹ ਜੀ ਆਪਣੀ ਗ੍ਰੀਨ ਟੀ, ਠੀਕ ਹੈ। ਤੇ ਇਹ ਵੇ ਗ੍ਰੀਨ ਟੀ ਜੋ ਮੈਂ ਰਾਤੀ ਕਈ ਵਾਰ ਰੋਟੀ ਤੋਂ ਬਾਅਦ ਲੈ ਲੈਂਦੀ ਹਾਂ ਕੱਪ ਜਿੰਨੀ, ਠੀਕ ਹੈ। ਤੇ ਇਹ ਮੈਂ ਸਭ ਇੱਧਰ ਇਸ ਲਈ ਰੱਖਣੀ ਆ ਨਾ, ਬੱਚਿਆਂ ਦੇ ਹੱਥ ਲੱਗ ਜਾਂਦੇ ਨੇ, ਫਿਰ ਦਿੱਕਤ ਹੁੰਦੀ ਹੈ, ਠੀਕ ਹੈ। ਤੇ ਇੱਧਰੋਂ ਕੱਢ ਲੈਂਦੇ ਹਾਂ ਅਸੀਂ। ਉਹ ਮੈਂ ਭੁੱਲ ਗਈ ਸੀ, ਮੈਂ ਉਹ ਵਾਲੇ ਗਲਾਸ 'ਚ ਰੱਖਣਾ ਹੈ, ਇੱਧਰ ਰੱਖਣਾ ਹੈ। ਤੇ ਮੈਂ ਆਪ ਨੂੰ ਦਿਖਾ ਦਿੰਦੀ ਹਾਂ ਮੈਂ ਕਿੰਨਾ ਕਿੰਨਾ ਲੈਂਦੀ ਹਾਂ, ਮੈਂ ਉਹ ਵੀ ਦਿਖਾਉਂਦੀ ਹਾਂ, ਇੱਕ ਮਿੰਟ। ਇਹ ਕਟੋਰੀ, ਇਹ ਵੇਖੋ, ਇੱਕ ਚਮਚ, ਇਹ ਦੋ ਚਮਚ, ਬਸ ਜ਼ਿਆਦਾ ਨਹੀਂ ਲੈਣੀ ਹੁੰਦੀ। ਔਰ ਵੈਸੇ ਇਹ ਨਾ ਨਮਕੀਨ ਨੇ, ਮੈਂ ਰੋਸਟਡ ਲੈ ਕੇ ਆਨੀ ਹਾਂ, ਮੈਂ ਕੱਚੇ ਨਹੀਂ ਲੈ ਕੇ ਆਂਦੀ। ਕੱਚੇ ਵਾਲੇ ਮੇਰੇ ਤੋਂ ਨਹੀਂ ਖਵੀਨ ਹੁੰਦੇ, ਤੇ ਮੈਂ ਰੋਸਟਡ ਲੈ ਕੇ ਆਨੀ ਹਾਂ। ਇਹਦੇ ਨਮਕ ਪਿਆ ਹੁੰਦਾ ਹੈ, ਤੁਸੀਂ ਇਹ ਚਾਹ ਨਾਲ ਖਾ ਸਕਦੇ ਹੋ, ਠੀਕ ਹੈ। ਫਿਰ ਤੁਸੀਂ ਇਹਦੇ 'ਚ ਹੁਣ ਦੋ ਚਾਰ ਕਾਜੂ ਪਾ ਲਓ, ਬਦਾਮ ਪਾ ਲਓ, ਤੁਹਾਡੀ ਚਾਹ ਦਾ ਇੱਕ ਮੀਲ ਪੂਰਾ ਹੋ ਜਾਂਦਾ ਹੈ, ਠੀਕ ਹੈ। ਤੇ ਮੈਂ ਇਹਨੂੰ ਉੱਧਰ ਰੱਖਣੀ ਹੈ, ਇੱਧਰ ਪਾਓ, ਥੋੜ੍ਹਾ ਸਾਈਡ ਹੋਵੋ। ਉਹ ਚਲੀ ਗਈ, ਉਹਦੇ ਜਾਣ ਤੋਂ ਬਾਅਦ ਵੀ ਇੰਨਾ ਭਾਂਡਾ ਹੋ ਗਿਆ, ਉਹ ਭਾਂਡੇ ਮਾਂਜ ਗਈ ਹੈ। ਆ ਰਹੇ ਬੇਟੇ, ਆ ਰਹੇ। ਜਸ ਖਾ ਰਿਹਾ ਫਰਾਈਜ਼ ਤੇ ਬਸ, ਠੀਕ ਹੈ। ਤੇ ਇਹ ਹੁੰਦੇ ਨੇ ਸੈਸਮੀ ਸੀਡ, ਇਹ ਮੈਂ ਸਬਜ਼ੀਆਂ 'ਚ ਪਾ ਲੈਂਦੀ ਹਾਂ, ਠੀਕ ਹੈ। ਇਹ ਇੱਧਰ ਰੱਖਤਾ, ਇਹ ਨਾ ਮੈਂ ਉੱਧਰ ਸਮਝੀ ਕਿ ਉੱਧਰ ਪਿਆ ਉਹ, ਠੀਕ ਹੈ। ਸਮਾਨ ਹਿਲਾਣਾ ਕਰਨਾ ਨਾ। ਇਹ ਜਸ ਦਾ ਸ਼ਾਟ ਵਾਲਾ ਗਿਲਾਸ।
ਤੇ ਅਸੀਂ ਨਾ ਹੁਣ ਨਾ ਇਹਨੂੰ ਨਾ ਹੁਣ ਥੋੜ੍ਹੀ ਦੇਰ ਨਾ ਅਸੀਂ ਢੱਕ ਕੇ ਰੱਖ ਦਾਂਗੇ। ਕਿਉਂ? ਕਿਉਂਕਿ ਮੈਂ ਪੀਣ ਲੱਗੀ ਹਾਂ ਹੁਣ ਚੀਆ ਸੀਡ, ਠੀਕ ਹੈ। ਇਹ ਰੇ, ਇਹ ਦੇਖੋ, ਇਹਨੂੰ ਨਾ ਜਿਹੜਾ ਪਾਣੀ ਹੈ ਨਾ ਮੇਥਰੇ ਦਾ, ਇਹ 12 ਘੰਟੇ ਰੱਖ ਕੇ ਫੇਰ ਪੀਣਾ, ਐਵੇਂ ਨਹੀਂ ਪੀਣਾ। ਚਿੱਟਾ ਚਿੱਟਾ ਪਾਣੀ ਨਹੀਂ ਪੀਣਾ, ਜਿਹੜਾ ਪੀਲਾ ਆਪਣਾ ਪੂਰਾ ਅਸਰ ਛੋੜ ਜਾਏ ਫੇਰ ਪੀਣਾ। 12 ਘੰਟੇ ਹੋਣੇ ਚਾਹੀਦੇ ਨੇ। ਤੇ ਚਲੋ ਜੀ, ਮੈਂ ਚੀਆ ਸੀਡ ਪੀ ਕੇ ਨਾ ਫਿਰ ਮੈਂ ਆਪ ਨੂੰ ਮਿਲਦੀ ਹਾਂ, ਠੀਕ ਹੈ। ਤੇ ਬਸ ਜੀ, ਹੁਣ ਮੈਂ ਆ ਗਈ ਸੀ ਅੰਦਰ ਤੇ ਮੈਂ ਇਹ ਜਸ ਦਿਖਾ ਰਿਹਾ ਆਪ ਨੂੰ ਆਪਣੇ ਫਰੈਂਚ ਫਰਾਈਜ਼, ਜਿਹੜੇ ਇਹਨੇ ਹੁਣੀ ਮੰਗਾਇਆ ਪੈਕੇਟ ਮਕੇਨ ਦਾ, ਕਿਉਂਕਿ ਇਹ ਨਾ ਘਰ ਵਾਲੇ ਆਲੂ ਨਹੀਂ ਖਾ ਰਿਹਾ, ਉਹਨਾਂ ਆਲੂ ਦਾ ਸਵਾਦ ਨਹੀਂ ਹੈ ਅਜੇ ਜਿਹੜੇ ਮਾਰਕੀਟ 'ਚ ਆ ਰਹੇ ਨੇ। ਤੇ ਇਹਨੇ ਬਾਹਰੋਂ ਮਕੇਨ ਦਾ ਪੈਕੇਟ ਮੰਗਵਾਇਆ, ਉਹ ਇਹਨੂੰ ਫਰਾਈ ਕਰ ਦਿੱਤਾ ਹੈ। ਤੇ ਰੌਣਕ ਆਪਣਾ ਖਾ ਰਿਹਾ ਪਨੀਰ ਤੇ ਕੁਲਚਾ, ਉਹ ਵੀ ਆਪ ਨੂੰ ਪਲੇਟ ਮੈਂ ਦਿਖਾ ਰਹੀ ਹਾਂ, ਦੇਖੋ। ਤੇ ਇੱਧਰ ਮੇਰਾ ਇਹ ਚੀਆ ਸੀਡਸ ਦਾ ਹੋ ਗਿਆ, ਕਿਉਂਕਿ ਅੱਜ ਮੈਂ ਆਪ ਨੂੰ ਕਿਹਾ ਸੀ ਨਾ ਕਿ ਰੌਣਕ ਆਪਣਾ ਉਹ ਪਨੀਰ ਔਰ ਕੁਲਚਾ ਹੀ ਖਤਮ ਕਰ ਲੇਗਾ। ਤੇ ਬਸ ਜੀ, ਉਹਦਾ ਨਾਸ਼ਤਾ ਹੋ ਗਿਆ ਸੀ ਕਿ ਉਹਨੇ ਕੱਲ੍ਹ ਰਾਤੀ ਨਹੀਂ ਖਾਧਾ ਸੀ। ਰਾਤੀ ਉਹਨੇ ਚਾਪ ਰੋਲ ਮੰਗਾ ਲਏ ਸੀ ਆਪਣੇ ਬਾਹਰੋਂ, ਉਹ ਖਾ ਲਏ ਸੀ। ਤੇ ਇਹਨੇ ਆਪਣਾ ਪਨੀਰ ਕੁਲਚਾ ਖਾ ਲਿਆ ਹੁਣ। ਤੇ ਮੈਂ ਚੀਆ ਸੀਡ ਪੀ ਰਹੀ ਹਾਂ। ਮੈਂ ਆਪਣਾ ਲੰਚ ਅੱਜ ਸਕਿਪ ਕਰਾਂਗੀ, ਮੈਂ ਲੰਚ ਨਹੀਂ ਕਰਾਂਗੀ। ਮੈਂ ਸ਼ਾਮੀ ਹੀ ਚਾਹ ਨਾਲ ਕੁਛ ਲਵਾਂਗੀ, ਜੋ ਲਵਾਂਗੀ ਆਪ ਨੂੰ ਦਿਖਾਵਾਂਗੀ। ਤੇ ਇਧਰ ਮੈਂ ਆਪਣੀ ਚੀਆ ਸੀਡ ਇੰਜੋਏ ਕਰ ਰਹੀ ਹਾਂ। ਇਹ ਮੇਰਾ ਡੇਲੀ ਵਾਲਾ ਕੰਮ ਹੈ, ਮੈਨੂੰ ਪੀਣਾ ਹੀ ਪੀਣਾ ਵੇ, ਇਹਦੇ ਪੀਏ ਬਿਨਾਂ ਮੇਰਾ ਗੁਜ਼ਾਰਾ ਨਹੀਂ ਹੈ, ਠੀਕ ਹੈ ਜੀ। ਤੇ ਮੈਂ ਇਹਨੂੰ ਮੇਥਰੇ ਵਾਲੇ ਪਾਣੀ ਨਾਲ ਹੀ ਮਿਲਾ ਕੇ ਪੀ ਲਾਂਗੀ ਤੇ ਬਾਕੀ ਜਿਹੜੇ ਮੇਥਰੇ ਬਚਣਗੇ, ਉਹਦਾ ਸੋਚਾਂਗੇ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ। ਤੇ ਚਲੋ ਜੀ, ਤੇ ਹੁਣ ਅਸੀਂ ਪੀ ਲੈਂਦੇ ਹਾਂ ਆਪਣੀ ਚੀਆ ਸੀਡ। ਤੇ ਆਪਣਾ ਉਸ ਤੋਂ ਬਾਅਦ ਮੈਂ ਸੋਚ ਰਹੀ ਹਾਂ ਲੰਚ 'ਚ ਕੋਈ ਦਾਲ ਚਾਵਲ ਬਣਾਵਾਂਗੀ। ਕੀ ਕਰਾਂਗੀ, ਮੈਂ ਆਪ ਨੂੰ ਦੱਸਣੀ ਆ। ਮੈਂ ਰੌਣਕ ਨੂੰ ਬੋਲ ਰਹੀ ਹਾਂ ਕਿ ਮੈਂ ਦਾਲ ਚਾਵਲ ਬਣਾ ਲਾਂ, ਮਗਰ ਉਹ ਮੰਨ ਨਹੀਂ ਰਿਹਾ ਸੀ। ਤੇ ਉਹ ਆਪਣਾ ਅੰਦਰ ਥੋੜ੍ਹਾ ਨਾ ਹੈਵੀ ਹੈਵੀ ਖਾਣਾ ਮੈਨੂੰ ਦੱਸਦਾ ਖਾਣ ਵਾਸਤੇ, ਤੇ ਮੇਰੇ ਤੋਂ ਹੈਵੀ ਹੈਵੀ ਖਾਣਾ ਰੋਜ਼ ਡੇਲੀ ਨਹੀਂ ਖਾਇਆ ਜਾਂਦਾ। ਡੇਲੀ ਖਾਣਾ ਮੇਰੇ ਲਈ ਬਹੁਤ ਪੋਸੀਬਲ ਨਹੀਂ ਹੁੰਦਾ ਕਿ ਡੇਲੀ ਮੈਂ ਪਨੀਰ ਖਾਵਾਂ ਜਾਂ ਡੇਲੀ ਮੈਂ ਚਾਪ ਖਾਵਾਂ ਜਾਂ ਕੁਛ ਖਾਵਾਂ, ਤੇ ਉਹ ਮੇਰੇ ਲਈ ਬਿਲਕੁਲ ਪੋਸੀਬਲ ਨਹੀਂ। ਮੈਂ ਚੀਆ ਸੀਡ ਪੀ ਲਈਏ।
A little longer than a few minutes later.
Finally ਜੀ, ਮੈਂ ਫੈਸਲਾ ਕੀਤਾ ਕਿ ਮੈਂ ਦਾਲ ਚਾਵਲ ਬਣਾਉਂਗੀ ਔਰ ਮੈਂ ਬਣਾਉਂਗੀ ਮਸਰਾਂ ਦੀ ਦਾਲ, ਜੋ ਬਹੁਤ ਟੇਸਟੀ ਬਣਦੀ ਹੈ, ਸਾਡੀ ਸਭ ਦੀ ਫੇਵਰੇਟ ਹੁੰਦੀ ਹੈ ਔਰ ਇਤਨੀ ਟੇਸਟੀ ਹੁੰਦੀ ਹੈ ਨਾ, ਲਸਣ ਵਗੈਰਾ ਪਾ ਕੇ ਬਣਦੀ ਹੈ, ਬਹੁਤ ਯਮੀ ਹੁੰਦੀ ਹੈ। ਤੇ ਮੈਂ ਇੱਧਰ ਮਸਰਾਂ ਦੀ ਦਾਲ ਲੈ ਲਈ ਹੈ, ਕੁੱਕਰ ਵਿੱਚ ਪਾ ਲਈ ਏ ਤੇ ਉਹਦੇ ਵਿੱਚ ਮੈਂ ਪਾ ਲਿਆ ਜੀ ਸਾਰਾ ਮਸਾਲਾ ਜੋ ਅਸੀਂ ਯੂਜ਼ ਕਰਨੇ ਆ ਘਰ 'ਚ, ਨਮਕ, ਮਿਰਚ, ਹਲਦੀ, ਗਰਮ ਮਸਾਲਾ, ਕਿਚਨ ਕਿੰਗ। ਤੇ ਨਾਲ ਮੈਂ ਪਾਤਾ ਘਿਓ, ਨਾਲ ਮੈਂ ਪਾਤਾ ਲਸਣ, ਨਾਲ ਪਾਤਾ ਟਮਾਟਰ। ਇਹਨੂੰ ਮੈਂ ਰੱਖ ਲਿਆ ਉਬਲਣ ਵਾਸਤੇ ਤੇ ਉਧਰ ਦਾਲ ਉਬਲ ਰਹੀ ਸੀ ਤੇ ਇਧਰ ਮੈਂ ਪਿਆਜ਼ ਨੂੰ ਲਾਲ ਕਰ ਲਾਂਗੀ। ਬਸ ਇਹ ਦੋ ਪਿਆਜ਼ ਮੈਂ ਕੱਟ ਕੇ ਲਾਲ ਕਰ ਲਏ, ਠੀਕ ਹੈ ਜੀ। ਤੇ ਇਹਦੇ 'ਚ ਹੀ ਮੈਂ ਪਾ ਦਾਂਗੀ ਥੋੜ੍ਹਾ ਜਿਹਾ ਲਸਣ। ਤੇ ਐਕਚੁਅਲੀ ਇਸ ਦਾਲ 'ਚ ਲਸਣ ਥੋੜ੍ਹਾ ਜ਼ਿਆਦਾ ਪੈਂਦਾ, ਤਾਂ ਹੀ ਇਸ ਦਾਲ ਦਾ ਸਵਾਦ ਨਿਕਲਦਾ ਹੈ। ਤੇ ਇਹਦੇ 'ਚ ਮੈਂ ਥੋੜ੍ਹਾ ਜਿਹਾ ਲਸਣ ਪਾ ਦਾਂਗੀ, ਠੀਕ ਹੈ ਜੀ। ਬਸ ਮੈਂ ਇਹਦੇ 'ਚ ਹੋਰ ਕੁਛ ਨਹੀਂ, ਬਸ ਜੀਰਾ ਪਾਵਾਂਗੀ ਔਰ ਥੋੜ੍ਹੀ ਜਿਹੀ ਹਿੰਗ ਪਾਵਾਂਗੀ। ਟਮਾਟਰ ਮੈਂ ਪਹਿਲੇ ਦਾਲ ਵਿੱਚ ਐਡ ਕਰਤੇ ਸਨ ਅੱਧੇ ਅੱਧੇ ਕੱਟ ਕੇ, ਕਿਉਂਕਿ ਉਹਨਾਂ ਦਾ ਮੈਂ ਛਿਲਕਾ ਨਿਕਾਲ ਦਿੱਤਾ ਸੀ ਤੇ ਉਹ ਦਾਲ ਦੇ ਨਾਲ ਹੀ ਕੁੱਟ ਜਾਣਗੇ। ਤੇ ਬਸ ਜੀ, ਇਹ ਮੈਂ ਜੀਰਾ ਪਾ ਦਾਂਗੀ ਤੇ ਜੀਰਾ ਪਾਉਣ ਤੋਂ ਬਾਅਦ ਜੀ ਮੈਂ ਥੋੜ੍ਹੀ ਜਿਹੀ ਹਿੰਗ ਪਾ ਦਾਂਗੀ। ਤੇ ਇਹ ਅਸੀਂ ਆਪਣੀ ਮਸਰਾਂ ਦੀ ਦਾਲ ਦਾ ਤੜਕਾ ਤਿਆਰ ਕਰ ਰਹੇ ਹਾਂ। ਬਸ ਇਹਦੇ 'ਚ ਹੁਣ ਮੈਂ ਹੋਰ ਕੁਛ ਨਹੀਂ ਪਾਉਣਾ। ਤੇ ਜੋ ਮਸਾਲਾ ਸੀ ਸਾਰਾ ਮੈਂ ਦਾਲ 'ਚ ਪਹਿਲੇ ਐਡ ਕਰਤਾ ਸੀ। ਹੁਣ ਇਹ ਮਸਾਲਾ ਭੁੱਜੇਗਾ ਤੇ ਮੈਂ ਦਾਲ ਐਡ ਕਰਤੀ ਏ। ਤੇ ਬਸ ਹੋਰ ਦੇਖ ਲਓ ਆਪ, ਮਸਰਾਂ ਦੀ ਦਾਲ ਫਸਟ ਕਲਾਸ ਦੇਸੀ ਘਿਓ ਵਾਲੀ ਬਣ ਗਈ। ਦੇਖ ਦੇਖ ਕੇ ਸ਼ਕਲ ਵੀ ਮੂੰਹ 'ਚ ਪਾਣੀ ਆ ਰਿਹਾ ਹੈ। ਤੇ ਖਾ ਚੁੱਕੀ ਹਾਂ ਮੈਂ ਦੋ ਕਟੋਰੀ, ਕਿਉਂਕਿ ਮੈਂ ਜ਼ਿਆਦਾ ਚਾਵਲ ਨਹੀਂ ਖਾਣੇ ਸੀ ਨਾ। ਦੇਖੋ, ਮੈਂ ਕਟੋਰੀ ਪਹਿਲੇ ਹੀ ਆਪਣੇ ਵਾਸਤੇ ਪਾ ਲਈ। ਮੇਰੀ ਫੇਵਰੇਟ ਦਾਲ ਏ ਤੇ ਮੈਨੂੰ ਬਹੁਤ ਪਸੰਦ ਹੈ ਔਰ ਮੈਨੂੰ ਪਸੰਦ ਆਪਣੇ ਹੱਥ ਦੀ ਏ। ਤੇ ਇਹ ਜੀ ਮੇਰੇ ਲਾਸਟ ਵਾਲੇ ਚਾਵਲ ਸਨ, ਜਿਹੜੇ ਮੇਰੇ ਅੱਧਾ ਕਿਲੋ ਤੋਂ ਥੋੜ੍ਹੇ ਜਿਹੇ ਜ਼ਿਆਦਾ ਪਏ ਸਨ ਤੇ ਮੈਂ ਸਾਰੇ ਹੀ ਬਣਾ ਤੇ। ਕਿਉਂ? ਕਿਉਂਕਿ ਅੱਜ ਮੈਂ ਦਾਲ ਬਣਾਈ ਹੈ, ਉਹਨੂੰ ਪਤਾ ਮਸਰਾਂ ਦੀ ਦਾਲ ਤੇ ਬਸ ਇਹ ਲੱਗ ਹੀ ਜਾਣੀ ਹੈ, ਸਵੇਰ ਤੱਕ ਤੇ ਖਤਮ ਹੀ ਹੋ ਜਾਏਗੀ, ਕਿਉਂਕਿ ਬੱਚੇ ਕੌਲੀ ਕੌਲੀ ਖਾ ਲੈਂਦੇ ਨੇ। ਤੇ ਸਵੇਰੇ ਮੈਂ ਰਾਜਮਾ ਭਿਗੋ ਲਾਂਗੀ।
One hour later.
ਤੇ ਜੀ ਫਾਈਨਲੀ ਜੀ ਦਾਲ ਚਾਵਲ ਬਣ ਗਏ ਸਨ। ਤੇ ਉਸ ਤੋਂ ਬਾਅਦ ਜੀ ਮੈਂ ਕਰਨਾ ਸੀ ਨਾਸ਼ਤਾ ਰੈਡੀ, ਕਿਉਂਕਿ ਮੈਂ ਪੀਣੀ ਸੀ ਚਾਹ, ਕਿਉਂਕਿ ਚੀਆ ਸੀਡ ਪੀਣ ਤੋਂ ਬਾਅਦ ਮੈਂ ਕੋਈ ਚਾਹ ਨਹੀਂ ਪੀਤੀ, ਸਿੱਧਾ ਦਾਲ ਚਾਵਲ ਬਣਾਉਣ ਵਾਸਤੇ ਆ ਗਈ ਸੀ। ਤੇ ਰੌਨਕ ਕਹਿ ਰਿਹਾ ਸੀ, ਇੱਕ ਬਰਗਰ ਮੇਰਾ ਵੀ ਬਣਾ ਦਿਓ, ਤੇ ਮੈਂ ਉਹਦੇ ਵਾਸਤੇ ਦੋ ਟਿੱਕੀਆਂ ਫਰਾਈ ਕਰ ਲਈਆਂ। ਤੇ ਮੈਂ ਆਪਣੇ ਵਾਸਤੇ ਅੰਡਾ ਬਰਗਰ ਬਣਾ ਰਹੀ ਹਾਂ ਤੇ ਉਹਦੇ ਵਾਸਤੇ ਮੈਂ ਟਿੱਕੀ ਬਰਗਰ, ਮਤਲਬ ਮੈਂ ਨਹੀਂ ਬਣਾਉਂਗੀ, ਸਭ ਅਸੈਂਬਲ ਉਹੀ ਕਰੇਗਾ, ਮੈਂ ਸਿਰਫ ਟਿੱਕੀ ਫਰਾਈ ਕਰਕੇ ਦੇ ਰਹੀ ਹਾਂ। ਗੈਸ ਦਾ ਕੰਮ ਹੈ ਘਿਓ ਵਾਲਾ, ਤੇ ਮੈਂ ਕਰ ਦੇਣੀ ਹਾਂ। ਤੇ ਮੈਂ ਦੋਨੋਂ ਟਿੱਕੀਆਂ ਉਹਨੂੰ ਫਰਾਈ ਕਰਕੇ ਦੇ ਤੀਆਂ। ਉਹਨੇ ਆਪਣੀ ਬਰਗਰ, ਤੇ ਮੈਂ ਬਰਗਰ ਵੀ ਸੇਕ ਕੇ ਉਹਨੂੰ ਦੇ ਤਾ। ਤੇ ਉਹ ਬਰਗਰ ਮੈਂ ਅੰਡਾ ਪਾਉਣ ਤੋਂ ਪਹਿਲੇ ਹੀ ਸੇਕ ਲਏ ਸਨ ਦੋਨੋਂ ਬਰਗਰ ਨਾ, ਆਪਣਾ ਵੀ ਔਰ ਉਹਦਾ ਵੀ। ਤੇ ਬਸ ਉਹ ਆਪਣਾ ਬਰਗਰ ਅਸੈਂਬਲ ਕਰੇਗਾ ਤੇ ਮੈਂ ਇਧਰ ਆਪਣਾ ਅੰਡਾ ਬ੍ਰੈਡ ਲਵਾਂਗੀ ਔਰ ਨਾਲ ਚਾਹ ਲਵਾਂਗੀ ਤੇ ਮੈਂ ਅੰਦਰ ਚਲੀ ਜਾਵਾਂਗੀ। ਤੇ ਇਹ ਅੰਡਾ ਨਾ ਚੰਗੀ ਤਰ੍ਹਾਂ ਜਿਵੇਂ ਫੇਟ ਲੈਂਦੇ ਹਾਂ ਨਾ ਤੇ ਜ਼ਿਆਦਾ ਹੋ ਜਾਂਦਾ ਹੈ। ਤੇ ਇਹ ਕੜਾ ਛੋਟਾ ਸੀ ਤੇ ਬਸ ਮੈਂ ਥੋੜ੍ਹਾ ਜਿਹਾ ਅੰਡਾ ਆਸੇ ਪਾਸੇ ਫੈਲਾ ਦਾਂਗੀ ਤੇ ਬਸ ਬਣਾ ਲਾਂਗੀ। ਤੇ ਮੈਂ ਇਹਨੂੰ ਬਰਗਰ ਵਿੱਚ ਲਗਾ ਕੇ ਖਾ ਲਾਂਗੀ, ਕਿਉਂਕਿ ਇਹ ਦੋ ਅੰਡੇ ਨੇ, ਇਹ 'ਚੋਂ ਅੱਧਾ ਅੰਡਾ ਨਾ ਮੈਂ ਜਸ ਨੂੰ ਵੀ ਖਵਾਵਾਂਗੀ ਨਾਲ ਆਪਣੇ, ਕੱਢ ਕੇ ਉਹਨੂੰ ਵੀ ਦਾਂਗੀ ਵਿੱਚੋਂ, ਤੇ ਅੱਧਾ ਮੈਂ ਆਪਣੇ ਬਰਗਰ 'ਚ ਲਗਾ ਲਾਂਗੀ। ਤੇ ਇਸ ਕਰਕੇ ਮੈਂ ਇਕੱਠਾ ਹੀ ਬਣਾ ਲਿਆ ਸੀ ਕਿ ਚਲੋ ਉਹ ਵੀ ਥੋੜ੍ਹਾ ਜਿਹਾ ਖਾ ਲਏਗਾ। ਉਹ ਘੁੰਮਦੇ ਫਿਰਦੇ ਥੋੜ੍ਹਾ ਜਿਹਾ ਅੰਡਾ, ਥੋੜ੍ਹਾ ਜਿਹਾ ਨਾ ਐਵੇਂ ਚੀਜ਼ਾਂ ਨਾ ਮੂੰਹ 'ਚ ਪਾ ਲੈਂਦਾ ਵੇ। ਤੇ ਉਹ ਬਰਗਰ ਵਗੈਰਾ ਨਹੀਂ ਖਾਂਦਾ, ਬਸ ਉਹ ਫਰੈਂਚ ਫਰਾਈਜ਼, ਅੰਡਾ ਜਾਂ ਬੋਇਲ ਅੰਡਾ ਐਵੇਂ ਖਾ ਲੈਂਦਾ ਉਹ। ਤੇ ਬਸ ਜੀ ਇੱਧਰ ਅੰਡਾ ਤੇ ਬਰਗਰ ਬਣ ਜਾਏਗਾ ਮੇਰੇ ਵਾਸਤੇ, ਔਰ ਰੌਨਕ ਆਪ ਨੂੰ ਦਿਖਾਏਗਾ, ਉਹਨੇ ਆਪਣਾ ਬਰਗਰ ਅਸੈਂਬਲ ਕਰ ਰਿਹਾ, ਉਹ ਆਪਣਾ ਬਰਗਰ ਅਸੈਂਬਲ ਕਰ ਲਏਗਾ। ਤੇ ਬਸ ਸਾਡਾ ਨਾਸ਼ਤਾ ਤਿਆਰ ਹੋ ਜਾਏਗਾ, ਕਿਉਂਕਿ ਅਸੀਂ ਲੰਚ ਵੀ ਸਕਿਪ ਕੀਤਾ ਸੀ ਔਰ ਕੁਛ ਖਾਇਆ ਨਹੀਂ ਸੀ। ਤੇ ਇੱਧਰ ਮੇਰੀ ਚਾਹ ਬਣ ਰਹੀ ਹੈ ਤੇ ਇੱਧਰ ਮੇਰਾ ਅੰਡਾ ਤਿਆਰ ਹੋ ਰਿਹਾ। ਤੇ ਮੈਂ ਇਹੀ ਕਰਾਂਗੀ ਅੱਜ, ਕਿਉਂਕਿ ਲੰਚ ਸਕਿਪ ਕਰਨ ਤੋਂ ਬਾਅਦ ਫਿਰ ਤੁਹਾਨੂੰ ਪਤਾ ਪੂਰਾ ਦਿਨ ਨਿਕਲ ਗਿਆ, ਮੈਂ ਕੁਛ ਖਾਇਆ ਹੀ ਨਹੀਂ ਸੀ ਤੇ ਮੈਨੂੰ ਭੁੱਖ ਵੀ ਲੱਗ ਗਈ ਸੀ। ਤੇ ਦਾਲ ਦੀ ਕਟੋਰੀ ਖਾਈ ਸੀ ਜੋ ਆਪ ਦੇ ਸਾਹਮਣੇ ਪਾਈ ਸੀ ਟੇਸਟ ਕਰਨ ਵਾਸਤੇ। ਤੇ ਦਾਲ ਦੀ ਕਟੋਰੀ ਤੋਂ ਬਾਅਦ ਤੇ ਬਸ ਹੁਣ ਇਹ ਮੇਰਾ ਇੱਕ ਮੀਲ ਮੇਰਾ ਇਹ ਹੋ ਜਾਏਗਾ। ਤੇ ਉਸ ਤੋਂ ਬਾਅਦ ਫਿਰ ਰਾਤੀ ਜਿਹੜੇ ਰੋਟੀ ਖਾਵਾਂਗੇ ਉਹ। ਇਹ ਦੇਖੋ, ਮੈਂ ਤੁਹਾਨੂੰ ਦਿਖਾ ਰਹੀ ਸਾਂ ਅੰਡਾ ਔਰ ਬਰਗਰ, ਠੀਕ ਹੈ ਜੀ। ਤੇ ਨਾਲ ਮੇਰੀ ਚਾਹ ਏ ਤੇ ਮੈਂ ਆਪ ਨੂੰ ਦਿਖਾ ਰਹੀ ਹਾਂ, ਮੈਂ ਆਪਣਾ ਅੰਡਾ ਬਰਗਰ ਖਾ ਰਹੀ ਹਾਂ। ਤੇ ਮੈਂ ਆਪ ਨੂੰ ਵੀ ਕਹਿ ਰਹੀ ਹਾਂ, ਜਿੰਨੇ ਜਿੰਨੇ ਖਾਣਾ ਆ ਜਾਓ। ਤੇ ਚਲੋ ਜੀ, ਹੁਣ ਮੈਂ ਆਪ ਨੂੰ ਦਿਖਾਨੀ ਹਾਂ ਜਸ ਦਾ, ਉਹ ਰੌਨਕ ਦਾ ਬਰਗਰ, ਸੌਰੀ, ਜਸ ਕਹਿ ਰਹੀ ਹਾਂ। ਤੇ ਇਹ ਦੇਖੋ ਜੀ, ਇਹਨੇ ਚੀਜ਼ ਲਗਾ ਕੇ ਨਾ ਅਸੈਂਬਲ ਕੀਤਾ ਹੈ। ਇਹ ਪਿਆਜ਼ ਟਮਾਟਰ ਨਹੀਂ ਖਾਂਦਾ।
1 hour later.
ਤੇ ਬਸ ਜੀ, ਹੁਣ ਡਿਨਰ ਤੋਂ ਪਹਿਲੇ ਮੈਂ ਥੋੜ੍ਹੀ ਜਿਹੀ ਆਪਣੀ ਸੀਡਸ ਲੈ ਲਾਂਗੀ। ਤੇ ਸੀਡਸ ਮੈਂ ਆਪ ਨੂੰ ਖਾ ਕੇ ਦਿਖਾ ਰਹੀ ਸਾਂ ਕਿ ਮੈਂ ਸੀਡਸ ਖਾ ਰਹੀ ਹਾਂ। ਮੈਂ ਸਿਰਫ ਸੀਡਸ ਲਿੱਤੀਆਂ ਨੇ, ਮੈਂ ਕੋਈ ਕਾਜੂ ਬਦਾਮ ਨਹੀਂ ਪਾਏ ਅਜੇ, ਕਿਉਂਕਿ ਉਹ ਮੇਰਾ ਦਿਲ ਨਹੀਂ ਸੀ, ਪਰ ਮੈਂ ਕੱਢ ਕੇ ਤਾਂ ਰੱਖੇ ਸਨ, ਪਰ ਮੇਰਾ ਦਿਲ ਨਹੀਂ ਸੀ। ਤੇ ਮੈਂ ਸੀਡਸ ਖਾ ਲਾਂਗੀ ਸਿਰਫ। ਅਗਰ ਆਪ ਸੀਡਸ ਖਾ ਰਹੇ ਹੋ ਤੇ ਆਪ ਸੀਡਸ ਨੂੰ ਨਮਕੀਨ ਦੇ ਉੱਪਰ ਪਾ ਕੇ ਵੀ ਖਾ ਸਕਦੇ ਹੋ ਤੇ ਕਾਜੂ ਬਦਾਮ ਨਾਲ ਰੋਸਟ ਕਰਕੇ ਵੀ ਖਾ ਸਕਦੇ ਹੋ, ਉਹ ਆਪ ਦੀ ਮਰਜ਼ੀ ਹੁੰਦੀ ਹੈ। ਤੇ ਚਲੋ ਜੀ, ਤੇ ਸੀਡਸ ਖਾਣ ਤੋਂ ਬਾਅਦ ਅਸੀਂ ਡਿਨਰ ਕਰਾਂਗੇ ਤੇ ਮੈਂ ਥੋੜ੍ਹੇ ਜਿਹੇ ਚਾਵਲ ਲਾਂਗੀ ਔਰ ਦਾਲ ਲਾਂਗੀ ਤੇ ਬਸ ਮੇਰਾ ਹੋ ਗਿਆ ਸੀ ਮੀਲ ਪੂਰਾ। ਤੇ ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਵਲੌਗ ਪਸੰਦ ਆਏ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ।